ਲਓ ਵੀ ਕਿਸਾਨ ਭਰਾਵੋ, ਆਪਾਂ ਤਾਂ ਅੱਜ ਨਿਬੇੜਤਾ ਝੋਨੇ ਦਾ ਕੰਮ ਤੇ 11 ਤਰੀਕ ਨੂੰ ਆਪਾਂ ਜਿਹੜਾ ਝੋਨਾ ਲਾਉਣਾ ਸਟਾਰਟ ਕੀਤਾ ਸੀਗਾ ਤੇ ਅੱਜ ਆਪਾਂ ਝੋਨਾ ਲਾ ਕੇ ਤੇ ਟਰੈਕਟਰ ਦਿੱਤਾ ਧਵਾ। ਤੇ ਕਿਹੜੇ ਕਿਹੜੇ ਆਪਣੇ ਕਿਸਾਨ ਭਰਾ ਜਿਹੜਾ ਝੋਨਾ ਲਾ ਰਹੇ ਆ ਤੇ ਕਿਹੜੇ ਕਿਹੜੇ ਆਪਣੇ ਭਰਾਵਾਂ ਦੀ ਜਿਹੜੀ ਫੁੱਲ ਤਿਆਰੀ ਚੱਲ ਰਹੀ ਆ, ਜਰੂਰ ਦੱਸੋ ਕਮੈਂਟ ਕਰਕੇ। ਤੇ ਆਪਾਂ ਬਈ ਜਿਹੜਾ ਝੋਨੇ ਦਾ ਕੰਮ ਨਿਬੇੜਤਾ, ਪਾਣੀ ਦੀ ਥੋੜ੍ਹੀ ਮੋਟੀ ਸ਼ਾਰਟੇਜ ਆਈ ਆ, ਕਿਉਂਕਿ ਜਿੰਨਾ ਟਾਈਮ ਆਪਾਂ ਕੱਦੂ ਕਰਦੇ ਹੁੰਨੇ ਆ ਤਾਂ ਓਨਾ ਟਾਈਮ ਜਿਹੜੀ ਪਾਣੀ ਦੀ ਸ਼ਾਰਟੇਜ ਰਹਿੰਦੀ ਆ। ਐਦੂੰ ਬਾਅਦ ਪਾਣੀ ਜਿਹੜਾ ਉਹ ਵਾਧੂ ਰਹਿਣਾ। ਤੇ ਰੈਪਟ ਆਪਾਂ ਦਵਾਈ ਇਹਦੇ 'ਚ ਜਿਹੜੀ ਨਾਲ ਦੀ ਨਾਲ ਹੀ ਪਾਤੀ 600 ml ਕਿੱਲੇ ਦੇ ਹਿਸਾਬ ਨਾਲ ਸਿੰਜੈਂਟਾ ਕੰਪਨੀ ਦੀ। ਐਦੂੰ ਬਾਅਦ ਆਪਾਂ ਤਕਰੀਬਨ 8 ਕੁ ਦਿਨਾਂ ਦੇ ਬਾਅਦ ਇਹਦੇ ਵਿੱਚ ਆਪਾਂ ਇੱਕ ਇੱਕ ਗੱਟਾ ਪਾਵਾਂਗੇ ਸੁਪਰ ਦਾ ਤੇ ਇੱਕ ਇੱਕ ਗੱਟਾ ਪਾਵਾਂਗੇ ਯੂਰੀਆ ਦਾ। ਤੇ ਉਦੂੰ ਬਾਅਦ ਦੂਜੇ ਗੱਟੇ ਦੇ ਨਾਲ ਉਦੂੰ 8 ਦਿਨਾਂ ਬਾਅਦ ਇੱਕ ਗੱਟਾ ਯੂਰੀਆ ਤੇ ਅੱਧਾ ਕਿੱਲੋ ਪਾਵਾਂਗੇ 1263। 1263 ਜਿਹੜਾ ਆਪਾਂ ਸੁਮੀਟੋਮੋ ਦਾ ਵਰਤਦੇ ਹੁੰਨੇ ਆ, ਉਹਦਾ ਬਹੁਤ ਵਧੀਆ ਰਿਜ਼ਲਟ ਰਹਿੰਦਾ। ਤੇ ਉਸ ਤੋਂ ਬਾਅਦ ਕਈ ਆਪਣੇ ਕਿਸਾਨ ਭਰਾ ਕਲੋਰੋ ਪਾਉਂਦੇ ਹੁੰਦੇ ਆ, ਪਰ ਆਪਣਾ ਬਾਈ ਜਿਹੜਾ ਤਕਰੀਬਨ 4-5 ਸਾਲਾਂ ਤੋਂ ਤਜਰਬਾ ਰਿਹਾ, ਆਪਾਂ 4 ਕਿੱਲਿਆਂ ਦਾ ਵਾ 1 ਲੀਟਰ ਜਿਹੜੀ ਲੈਂਬੜਾ ਦਵਾਈ ਹੁੰਦੀ ਆ, ਉਹ ਪਾਉਣੇ ਹੁੰਦੇ ਆ। ਉਹਦਾ ਰਿਜ਼ਲਟ ਵੀ ਕਲੋਰੋ ਜਿੰਨਾ ਰਹਿੰਦਾ ਤੇ ਰੇਟ ਜਿਹੜਾ ਕਲੋਰੋ ਨਾਲੋਂ ਅੱਧਾ ਪੈਂਦਾ ਤੇ ਕੰਮ ਉਹ ਬਿਲਕੁਲ ਕਲੋਰੋ ਜਿੰਨਾ ਹੀ ਕਰਦੀ ਆ। ਆਪਣਾ ਤਕਰੀਬਨ 4 ਸਾਲ ਤੋਂ ਤਜਰਬਾ, ਆਪਾਂ ਆਪਣਾ ਤਜਰਬਾ ਦੱਸਦੇ ਹਾਂ, ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਇਹ ਚੀਜ਼ ਪਾਓ ਨਾ, ਕਿਉਂਕਿ ਹਰੇਕ ਵਾਹਣਾਂ ਦਾ ਅੱਡੋ ਅੱਡੀ ਹਿਸਾਬ ਹੁੰਦਾ। ਤੇ ਉਸ ਤੋਂ ਬਾਅਦ ਤੀਜਾ ਗੱਟਾ ਜਿਹੜਾ ਆਪਾਂ ਕੱਲਾ ਯੂਰੀਆ ਦਾ ਪਾਵਾਂਗੇ। ਤਿੰਨ ਗੱਟੇ ਜਿਹੜੇ ਆਪਾਂ ਯੂਰੀਆ ਦੇ ਪਾਉਣੇ ਹੁੰਦੇ ਆ। ਤੇ ਉਦੂੰ ਬਾਅਦ ਜਿਹੜੇ ਆ ਇੱਕ ਵਾਰੀ ਪਦਾਨ ਤੇ ਦੋ ਸਪਰੇਆਂ ਪੂਰੀਆਂ ਚੰਗੀਆਂ ਜਿਹੜੀਆਂ ਫੰਗੀਸਾਈਡ ਤੇ ਸੁੰਡੀ ਵਾਲੀ ਤੇ ਤੇਲੇ ਵਾਲੀ ਹੋਰ ਲਾ ਕੇ ਕਰਦੇ ਹੁੰਦੇ ਆ। ਇਹ ਆਪਾਂ ਆਪਣੇ ਝੋਨੇ ਤੇ ਜਿਹੜਾ ਪਾਉਣੇ ਹੁੰਦੇ ਆ ਪ੍ਰੋਟੀਨ ਸਮਝ ਲਓ ਜਾਂ ਕੋਈ ਤਾਕਤ ਵਾਸਤੇ ਨਾ ਜਿਹੜਾ 1263 ਆ, ਤਾਂ ਕਈ ਵਾਹਣਾਂ ਦੇ ਵਿੱਚ ਜਿਵੇਂ ਅਲੱਗ-ਅਲੱਗ ਘਾਟ ਹੁੰਦੀ ਆ ਨਾ, ਪਰ ਸਾਡੇ ਬਾਈ ਇੱਥੇ ਮੋਗੇ ਦਾ ਪਾਣੀ ਜਿਹੜਾ ਬਹੁਤ ਜ਼ਿਆਦਾ ਲੱਗਦਾ ਵਾਹਣਾਂ ਨੂੰ, ਤੇ ਇੱਥੇ ਪਰਮਾਤਮਾ ਦੀ ਕਿਰਪਾ ਨਾਲ ਕਿਸੇ ਚੀਜ਼ ਦੀ ਜਿਹੜੀ ਕਿਸੇ ਤੱਤ ਦੀ ਝੋਨੇ ਨੂੰ ਘਾਟ ਨਹੀਂ ਰਹਿੰਦੀ। ਤੇ ਇੰਨਾ ਕੁ ਆਪਾਂ ਜਿਹੜਾ ਆਪਣਾ ਤਜਰਬਾ ਆਪਾਂ ਸਾਰੇ ਕਿਸਾਨ ਭਰਾਵਾਂ ਨਾਲ ਸ਼ੇਅਰ ਕੀਤਾ। ਤੇ ਇੱਕ ਸਾਰੇ ਭਰਾਵਾਂ ਨੂੰ ਬਈ ਰਿਕੁਐਸਟ ਆ, ਕਿਉਂਕਿ ਹਰੇਕ ਆਪਣੇ ਕਿਸਾਨ ਭਰਾ ਕੋਲੇ ਨਾ ਆਪੋ ਆਪਣਾ ਤਜਰਬਾ ਹੁੰਦਾ, ਤਾਂ ਉਹਨੂੰ ਬਈ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਨਾ ਆਪਣੇ ਕਿਸਾਨ ਭਰਾਵਾਂ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਜੋ ਆਪਣੇ ਕਿਸਾਨ ਭਰਾਵਾਂ ਦਾ ਘੱਟ ਖਰਚੇ ਦੇ ਵਿੱਚ ਜਿਹੜਾ ਵੱਧ ਪ੍ਰੋਫਿਟ ਆਪਾਂ ਕਮਾ ਸਕੀਏ, ਵੱਧ ਫਾਇਦਾ ਹੋ ਸਕੇ।
ਇਹ ਜ਼ਰੂਰ ਸਾਰੇ ਭਰਾ ਆਪੋ ਆਪਣਾ ਤਜਰਬਾ ਬਈ ਫਸਲ ਦੇ ਸੰਬੰਧੀ ਹੈ ਨਾ, ਕਣਕ ਦੀ ਫਸਲ ਦੇ ਸੰਬੰਧੀ, ਝੋਨੇ ਦੀ ਫਸਲ ਦੇ ਸੰਬੰਧੀ ਆਪੋ ਆਪਣਾ ਤਜਰਬਾ ਬਈ, ਆਪਣਾ ਪੱਖ ਜ਼ਰੂਰ ਜਿਹੜਾ ਸੋਸ਼ਲ ਮੀਡੀਆ ਤੇ ਸਾਂਝਾ ਕਰਿਆ ਕਰੋ। ਤੇ ਅੱਗੇ ਆਪਾਂ ਤੁਹਾਨੂੰ ਜੋ ਵੀ ਅਪਡੇਟ ਹੋਊਗੀ ਹੈ ਨਾ, ਜਿੱਦੇ ਹੁਣ ਆਪਾਂ ਗੱਟਾ ਸੁਫਰ ਦਾ ਤੇ ਇੱਕ ਗੱਟਾ ਯੂਰੀਆ ਦਾ ਪਾਇਆ, ਉਹਦੇ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਤੇ ਹੁਣ ਆਪਾਂ ਇਹਦੇ ਨੂੰ ਜਿਹੜਾ ਲਾ ਕੇ ਇਹਦੇ 'ਚ ਸਿਰਫ 600 ml ਆਪਾਂ ਰੈਫਟ ਪਾਈ ਆ, ਪਟੀਲਾ ਕਲੋਰ ਕਹਿ ਦਿੰਦੇ ਕਈ ਆਪਣੇ ਕਿਸਾਨ ਭਰਾ। ਤੇ ਇਸ ਤੋਂ ਬਾਅਦ 8 ਕੁ ਦਿਨਾਂ ਬਾਅਦ ਆ ਜਿਹੜੀ ਇਹਨੂੰ ਯੂਰੀਆ ਮੋੜਾਂਗੇ, ਇੱਕ ਗੱਟਾ ਯੂਰੀਆ ਦਾ ਤੇ ਇੱਕ ਗੱਟਾ ਸੁਫਰ ਦਾ। ਉਸ ਤੋਂ ਬਾਅਦ ਦੂਜੀ ਰੇਹ ਦੇ ਨਾਲ ਜਿਹੜਾ ਅੱਧਾ ਕਿਲੋ 1263 ਪਾਵਾਂਗੇ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਆਪਣੇ ਕਿਸਾਨ ਭਰਾਵਾਂ ਨਾਲ ਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਬਾਈ ਵੀ ਕਿਹੜੇ ਕਿਹੜੇ ਭਰਾ ਝੋਨਾ ਲਾ ਰਹੇ ਆ ਤੇ ਕਿਹੜੇ ਕਿਹੜੇ ਭਰਾਵਾਂ ਦੀ ਜਿਹੜੀ ਤਿਆਰੀ ਚੱਲ ਰਹੀ ਹੈ ਝੋਨੇ ਦੀ ਤੇ ਕਿਹੜੇ ਕਿਹੜੇ ਭਰਾਵਾਂ ਨੇ ਜਿਹੜਾ ਪਛੇਤਾ ਝੋਨਾ ਲਾਉਣਾ, ਜ਼ਰੂਰ ਦੱਸੋ। ਵੀਡੀਓ ਸ਼ੇਅਰ ਕਰਿਓ ਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਕੇ ਜਾਇਓ ਸਾਰੇ ਕਿਸਾਨ ਭਰਾ। ਜਿਉਂਦੇ ਵਸਦੇ ਰਹੋ।